ਜ਼ਿੰਦਗੀ ਵਿੱਚ ਸਭ ਤੋਂ ਵੱਧ ਟੌਹਰ ਧੀਆਂ ਆਪਣੀ ਮਾਂ ਤੇ ਬਾਪ ਤੇ ਹੀ ਪਾਉਂਦੀਆਂ ਨੇ। ਤੁਸੀਂ ਨੋਟ ਕੀਤਾ ਹੋਣਾ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਧੀਆਂ ਜਿਹੜੀਆਂ ਨੇ, ਆਪਣੇ ਮਾਂ-ਬਾਪ ਦੇ ਨਾਲ ਲੜ ਵੀ ਪੈਂਦੀਆਂ ਨੇ, ਗੁੱਸੇ ਵੀ ਹੋ ਪੈਂਦੀਆਂ ਨੇ ਤੇ ਉਹਨਾਂ ਨੂੰ ਇੰਜ ਲੱਗਦਾ ਕਿ ਅਸੀਂ ਸਭ ਤੋਂ ਵੱਧ ਟੌਹਰ ਇਹਨਾਂ ਤੇ ਪਾ ਸਕਦੇ ਹਾਂ ਤੇ ਟੌਹਰ ਪਾਉਣਾ ਉਹਨਾਂ ਦਾ ਹੱਕ ਹੁੰਦਾ ਤੇ ਉਹ ਪਾ ਵੀ ਲੈਂਦੀਆਂ ਨੇ। ਲੇਕਿਨ ਇਹ ਗੱਲ ਧੀਆਂ ਨੂੰ ਉਦੋਂ ਪਤਾ ਲੱਗਦੀ ਆ ਕਿ ਅਸੀਂ ਆਪਣੇ ਮਾਂ-ਬਾਪ ਤੇ ਕਿੰਨਾ ਟੌਹਰ ਪਾਉਂਦੇ ਰਹੇ, ਜਦੋਂ ਉਹ ਜ਼ਿੰਦਗੀ ਦੇ ਵਿੱਚ ਆਪ ਵਿਚਰਦੀਆਂ ਨੇ, ਜਦੋਂ ਉਹ ਬਚਪਨ ਤੋਂ ਲੈ ਕੇ ਵੱਡੀ ਉਮਰ ਤੱਕ, ਕਹਿਣ ਤੋਂ ਭਾਵ ਜਦੋਂ ਉਹਨਾਂ ਦੀ ਸ਼ਾਦੀ ਹੋ ਜਾਂਦੀ ਆ, ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਆਪਣੇ ਮਾਂ-ਬਾਪ ਤੇ ਕਿੰਨਾ ਟੌਹਰ ਪਾਉਂਦੀਆਂ ਰਹੀਆਂ, ਆਪਣੇ ਮਾਂ-ਬਾਪ ਨਾਲ ਕਿੰਨੀ ਅੜੀ ਕਰਦੀਆਂ ਰਹੀਆਂ। ਓਨੀ ਅੜੀ ਤਾਂ ਅਸੀਂ ਆਪਣੇ ਆਪ ਨਾਲ ਵੀ ਨਹੀਂ ਕਰ ਸਕਦੀਆਂ, ਜਿੱਦ ਨਹੀਂ ਕਰ ਸਕਦੀਆਂ, ਜੋ ਜਿੱਦ ਅਸੀਂ ਆਪਣੀ ਮਾਂ ਜਾਂ ਬਾਪ ਨਾਲ ਕਰਦੀਆਂ ਰਹੀਆਂ ਬਚਪਨ ਦੇ ਵਿੱਚ। ਤੁਹਾਡੇ ਵਰਗੇ ਸੂਝਵਾਨ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਦੋਂ ਧੀਆਂ ਨਿੱਕੀਆਂ ਹੁੰਦੀਆਂ ਨੇ, ਚਾਹੇ ਉਹ 2 ਸਾਲ ਦੀਆਂ ਹੋਣ, 5 ਦੀਆਂ ਹੋਣ, 10 ਦੀਆਂ ਹੋਣ, 15 ਦੀਆਂ ਹੋਣ, 20 ਦੀਆਂ ਹੋਣ, ਜਦੋਂ ਤੱਕ ਉਹਨਾਂ ਦੀ ਸ਼ਾਦੀ ਨਹੀਂ ਹੁੰਦੀ, ਉਹ ਨਿੱਕੀ ਨਿੱਕੀ ਗੱਲ ਤੇ ਆਪਣੇ ਮਾਂ ਬਾਪ ਨਾਲ ਲੜਨਗੀਆਂ, ਗੁੱਸੇ ਹੋਣਗੀਆਂ, ਇੱਥੋਂ ਤੱਕ ਕਹਿਣਗੀਆਂ, "ਤੁਹਾਨੂੰ ਤੇ ਪਤਾ ਹੀ ਕੁਝ ਨਹੀਂ, ਤੁਹਾਨੂੰ ਤੇ ਪਤਾ ਹੀ ਕੁਝ ਨਹੀਂ ਦੁਨੀਆ ਕਿੱਥੇ ਵਸਦੀ।" ਲੇਕਿਨ ਮਾਂ ਬਾਪ ਇੱਕ ਦੂਜੇ ਵੱਲ ਵੇਖ ਕੇ ਮੁਸਕਰਾ ਕੇ ਫਿਰ ਚੁੱਪ ਕਰ ਜਾਣਗੇ, "ਚੱਲ ਕੋਈ ਗੱਲ ਨਹੀਂ, ਧੀ ਆ ਸਾਡੀ।" ਜੇ ਉਹਨੇ ਕੱਪੜੇ ਪਾਉਣੇ ਤਾਂ ਵੀ ਜਿੱਦ ਕਰਨੀ, "ਮੈਂ ਆਹ ਨਹੀਂ ਪਾਉਣੇ, ਆਹ ਕੱਪੜੇ ਨਹੀਂ ਪਾਉਣੇ, ਆਹ ਮੈਨੂੰ ਪਸੰਦ ਨਹੀਂ, ਆਹ ਲੈਣੇ ਨਹੀਂ ਆ।" ਖਾਣ ਪੀਣ ਦੇ ਵੇਲੇ, ਸੌਣ ਦੇ ਵੇਲੇ, ਸਕੂਲ ਜਾਣ ਦੇ ਵੇਲੇ, ਜ਼ਿੰਦਗੀ ਦੇ ਹਰ ਮੋੜ ਦੇ ਉੱਤੇ ਉਹ ਆਪਣੇ ਮਾਂ-ਬਾਪ ਨਾਲ ਬੜੀ ਜਿੱਦ ਕਰਦੀ ਹੈ ਤੇ ਜਿੱਦ ਉਹਨੂੰ ਕਰਨੀ ਵੀ ਚਾਹੀਦੀ ਹੈ, ਕਿਉਂਕਿ ਮਾਂ-ਬਾਪ ਤਾਂ ਰੱਬ ਵਰਗੇ ਹੁੰਦੇ ਨੇ ਤੇ ਰੱਬ ਦੇ ਨਾਲ ਹਰ ਕੋਈ ਜਿੱਦ ਕਰ ਸਕਦਾ ਆ, ਕਿਉਂਕਿ ਰੱਬ ਨਾਲ ਜਿੱਦ ਕਰਨੀ ਬਣਦੀ ਵੀ ਆ। ਤੇ ਉਹ ਬੜੀਆਂ ਕਰਮਾਂ ਭਾਗਾਂ ਵਾਲੀਆਂ ਧੀਆਂ ਹੁੰਦੀਆਂ ਨੇ ਜਿਹੜੀਆਂ ਆਪਣੇ ਮਾਂ-ਬਾਪ ਨਾਲ ਜਿੱਦ ਕਰਦੀਆਂ ਨੇ। ਤੇ ਉਹ ਮਾਂ-ਬਾਪ ਹੋਰ ਵੀ ਕਰਮਾਂ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੀਆਂ ਧੀਆਂ ਉਹਨਾਂ ਨਾਲ ਇੰਜ ਕਰਦੀਆਂ ਨੇ, ਕਿਉਂਕਿ ਇਹ ਇੱਕ ਚੰਗਾ ਰਿਸ਼ਤਾ ਹੁੰਦਾ ਆ। ਬੇਸ਼ੱਕ ਸ਼ਾਦੀ ਤੋਂ ਬਾਅਦ ਜਦੋਂ ਧੀਆਂ ਆਪਣੀ ਗ੍ਰਹਿਸਥ ਜੀਵਨ 'ਚ ਰੁੱਝ ਜਾਂਦੀਆਂ ਨੇ, ਆਪਣੀ ਨਵੀਂ ਜ਼ਿੰਦਗੀ 'ਚ ਸ਼ੁਰੂ ਕਰ ਲੈਂਦੀਆਂ ਨੇ, ਉਦੋਂ ਉਹਨਾਂ ਨੂੰ ਅਹਿਸਾਸ ਹੁੰਦਾ ਆ ਕਿ ਸਾਨੂੰ ਕਿ ਜਿੱਦ ਕੀ ਹੁੰਦੀ ਆ, ਕਿਸੇ ਨੂੰ ਦਬਾਉਣਾ ਕੀ ਹੁੰਦਾ, ਕਿਸੇ ਤੇ ਟੌਹਰ ਪਾਉਣਾ ਕੀ ਹੁੰਦਾ ਆ। ਕਿਉਂਕਿ ਕਈ ਵਾਰ ਉਹ ਜਦੋਂ ਆਪਣੇ ਉਮਰ ਦੇ ਰਿਸ਼ਤਿਆਂ 'ਚ ਹੁੰਦੀਆਂ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਟੌਹਰ ਨਹੀਂ ਪਵਾਉਂਦਾ, ਭਾਵੇਂ ਕੋਈ ਅਗਲਾ ਗਲਤ ਹੋਵੇ ਤਾਂ ਵੀ ਕਹੂਗਾ, "ਮੈਂ ਆਪਣੇ ਤੇ ਟੌਹਰ ਕਿਉਂ ਪਵਾਵਾਂ?" ਫਿਰ ਮਹਿਸੂਸ ਕਰਦੀਆਂ ਕਿ ਨਹੀਂ, ਮੇਰੀ ਮਾਂ, ਮੇਰਾ ਬਾਪ, ਕਿੰਨਾ ਮੈਂ ਉਹਨਾਂ ਤੇ ਟੌਹਰ ਪਾਉਂਦੀ ਰਹੀ ਆਪਣੀ ਜ਼ਿੰਦਗੀ 'ਚ, ਮਰਜ਼ੀਆਂ ਕੀਤੀਆਂ, ਮਾਣ ਕੀਤਾ। ਤਾਂ ਇਹ ਚੀਜ਼ਾਂ ਫਿਰ ਧੀਆਂ ਨੂੰ ਸਾਰੀ ਉਮਰ ਮਾਪਿਆਂ ਦੇ ਨੇੜੇ ਕਰ ਦਿੰਦੀਆਂ ਨੇ ਤੇ ਉਹ ਮਾਪਿਆਂ ਦੀ ਸਾਰੀ ਉਮਰ ਯਾਦ ਰੱਖਦੀਆਂ ਕਿ ਨਹੀਂ, ਮੇਰੇ ਮਾਂ-ਬਾਪ ਮੇਰੇ ਲਈ ਰੱਬ ਵਰਗੇ ਨੇ। ਤੇ ਰੱਬ ਵਰਗਿਆਂ ਲੋਕਾਂ ਨੂੰ ਹਮੇਸ਼ਾ ਧੀਆਂ ਯਾਦ ਕਰਦੀਆਂ ਨੇ। ਉਹ ਕਿੰਨੀਆਂ ਕਰਮਾਂ ਭਾਗਾਂ ਵਾਲੀਆਂ ਧੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਮਾਂ-ਬਾਪ ਹੁੰਦਾ ਆ, ਜਿਨ੍ਹਾਂ ਦੇ ਮਾਂ-ਬਾਪ ਲੰਬੀ ਉਮਰ ਤੱਕ ਜਿਉਂਦਾ ਰਹਿੰਦਾ। ਉਹ ਧੀਆਂ ਹਮੇਸ਼ਾ ਆਪਣੇ ਮਾਪਿਆਂ ਦੇ ਕੋਲ ਆ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ।
ਉਹ ਮਾਂ-ਬਾਪ ਵੀ ਕਿੰਨੇ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਰੱਬ ਨੇ ਧੀਆਂ ਦਿੱਤੀਆਂ ਨੇ। ਤੇ ਨਾਲ ਇਹਦੋਂ ਚੰਗੀ ਗੱਲ ਹੈ ਕਿ ਉਹ ਧੀਆਂ ਆਪੋ ਆਪਣੇ ਘਰਾਂ 'ਚ ਹੱਸਦੀਆਂ ਵਸਦੀਆਂ ਰਹਿ ਰਹੀਆਂ ਨੇ। ਇਹ ਵੀ ਇੱਕ ਬੜੀ ਚੰਗੀ ਗੱਲ ਹੁੰਦੀ ਆ ਕਿ ਮਨੁੱਖ ਦਾ ਧੀਆਂ ਜਿਹੜੀਆਂ ਨੇ ਨਾ, ਮਾਂ-ਬਾਪ ਨੂੰ ਇਸ ਕਰਕੇ ਵੀ ਪਿਆਰੀਆਂ ਹੁੰਦੀਆਂ ਨੇ ਕਿ ਉਹ ਜਾਣਦੇ ਨੇ ਕਿ ਇਹ ਸਾਡੇ ਕੋਲ ਮਹਿਮਾਨ ਨੇ, ਇਹ ਸਾਡੇ ਕੋਲ ਪ੍ਰਾਹੁਣੀਆਂ ਨੇ, ਇਹਨਾਂ ਨੇ ਇੱਕ ਦਿਨ ਉਡਾਰੀ ਮਾਰ ਜਾਣੀ ਆ, ਕਿਉਂਕਿ ਇਹ ਸਾਡੇ ਸਮਾਜ ਦੀ ਰੀਤ ਰਿਵਾਜ ਆ। ਇਹ ਬਹੁਤ ਸੋਹਣੀ ਰੀਤ ਰਿਵਾਜ ਆ, ਪਰ ਫਿਰ ਵੀ ਦਰਦ ਹੁੰਦਾ ਆ। ਅਕਸਰ ਕਈ ਵਾਰਾਂ ਮਾਂ-ਬਾਪ ਆਪਣੀ ਇੱਛਾ ਨਾਲ ਧੀ ਪੁੱਤ ਦੀ ਸ਼ਾਦੀ ਕਰਦੇ ਨੇ, ਸਭ ਕੁਛ ਆਪਣੀ ਇੱਛਾ ਨਾਲ ਕਰ ਰਹੇ ਹੁੰਦੇ ਨੇ। ਅਖੀਰ ਜਦੋਂ ਸਮਾਂ ਆਉਂਦਾ ਡੋਲੀ ਤੋਰਨ ਦਾ, ਤੇ ਕਿੱਦਾਂ ਭੁੱਬਾਂ ਮਾਰ ਮਾਰ ਕੇ ਰੋ ਰਹੇ ਹੁੰਦੇ ਨੇ ਮਾਂ-ਬਾਪ, ਕਿਉਂਕਿ ਉਹ ਜਾਣਦੇ ਨੇ ਕਿ ਧੀਆਂ ਦਾ ਦੁੱਖ ਕੀ ਹੁੰਦਾ ਆ, ਧੀਆਂ ਦੀ ਸਰਦਾਰੀ ਕੀ ਹੁੰਦੀ। ਉਹ ਇਸ ਕਰਕੇ ਵੀ ਦੁਖੀ ਹੁੰਦੇ ਨੇ ਕਿ ਸਾਡੀ ਧੀ ਤਾਂ ਕਮਲੀ ਆ, ਭੋਲੀ ਆ, ਲਾਡਲੀ ਆ, ਇਹ ਸਾਡੇ ਤੇ ਕਿੰਨਾ ਦਬਾਅ ਪਾਉਂਦੀ ਰਹੀ ਸੀ, ਹੁਣ ਗਾਂਹ ਇਹਦਾ ਕਿਸੇ ਨੇ ਦਬਾਅ ਹੋ ਸਕਦਾ ਨਾ ਪਵੇ, ਕੋਈ ਇਹਨੂੰ ਗੁੱਸੇ ਵੀ ਹੋਵੇ, ਝਿੜਕੇ ਵੀ, ਇਹਨੂੰ ਦੁੱਖ ਹੋਵੇਗਾ। ਤਾਂ ਉਹ ਫਿਰ ਹਰ ਆਪਣੇ ਰੱਬ ਅਗਾੜੀ ਬੇਨਤੀ ਕਰਦੇ ਨੇ ਕਿ ਰੱਬ ਸੋਹਣਿਆ, ਇਹਦੀ ਜ਼ਿੰਦਗੀ 'ਚ ਖੁਸ਼ੀਆਂ ਦੇਵੀਂ, ਸਾਡੇ ਹਿੱਸੇ ਦੀਆਂ ਵੀ ਖੁਸ਼ੀਆਂ ਸਾਡੀ ਧੀ ਰਾਣੀ ਨੂੰ ਦੇ ਦੇਵੀਂ। ਇੱਦਾਂ ਦੇ ਹੁੰਦੇ ਨੇ ਚੰਗੇ ਮਾਂ-ਬਾਪ। ਫਿਰ ਇਸੇ ਕਰਕੇ ਧੀਆਂ ਯਾਦ ਕਰਦੀਆਂ ਨੇ ਕਿ ਜਿੰਨਾ ਟੌਹਰ ਅਸੀਂ ਆਪਣੇ ਬਾਬਲ ਦੇ ਘਰ ਪਾਇਆ, ਮਾਂ ਦੇ ਘਰ ਪਾਇਆ, ਉਹ ਟੌਹਰ ਸਾਨੂੰ ਦੁਬਾਰਾ ਜ਼ਿੰਦਗੀ 'ਚ ਮੌਕਾ ਨਹੀਂ ਮਿਲਣਾ ਤੇ ਇਹ ਨਾ ਹੀ ਦੁਬਾਰਾ ਮੌਕਾ ਮਿਲਦਾ ਹੈ ਕਿਸੇ ਨੂੰ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।